BJP ਕਹਿੰਦੀ ਹੈ ਕਿ ਇਸ ਵਾਰ 400 ਪਾਰ।
ਉਹ ਘੰਟਾ ਪਾਰ ਹੋਣਾ ਉਹਦਾ। ਜਿੱਦਾਂ ਦੇ ਬੇਈਮਾਨ ਬੰਦੇ ਵੇ। ਮੋਦੀ ਨੇ ਮੈਨੂੰ ਇਹ ਦੱਸੇ, ਇੰਨਾ ਲੋਕਾਂ ਦੇ ਈਡੀ ਲਾ ਦਿੰਦਾ, ਕਿਸੇ ਕੋ ਸੀਬੀਆਈ ਲਾ ਦਿੰਦਾ, ਉਹਨਾਂ ਦੇ ਮਗਰ ਤੁਰ ਜਾਂਦੇ ਵੇ। ਹੈਂ, ਉਹਨਾਂ ਨੂੰ ਆਪਣੇ ਚ ਜਦੋਂ ਵਾੜ ਲੈਂਦਾ, ਉਹ ਦੁੱਧ ਨਾਲ ਧੋ ਕੱਢਦੇ ਵੇ। ਤੁਹਾਨੂੰ ਪਤਾ ਵੇ ਇਹਨੂੰ ਤਾਂ ਤੁਸੀਂ ਤਾਂ ਕਹਿਣਾ ਵੇ।
ਮੈਂ ਕਹਿੰਦਾ ਜਿਹਨੂੰ ਪਤਾ ਉਹ।
ਔਰ ਪਤਾ ਵੇ, ਪਤਾ ਨਹੀਂ, ਤੁਸੀਂ ਝੋਲੀ ਚੁੱਕੋ। ਮੈਂ ਕਹਿੰਦਾ ਤੁਸੀਂ ਝੋਲੀ ਚੁੱਕੋ। ਜਿਹੜੇ ਕਹਿੰਦੇ ਉੱਪਰ ਦੀ ਸਰਕਾਰ ਵੀ ਆਏ ਤੇ ਥੱਲੇ ਵੀ ਆਏ, ਥੱਲੇ ਕਿੱਦਾਂ ਆਏਗੀ? ਪੰਜਾਬ 'ਚ ਕੋਈ ਵੜਨ ਨਹੀਂ ਦਿੰਦਾ ਉਹਨਾਂ ਨੂੰ, ਜੁੱਤੀਆਂ ਮਾਰ ਕੇ ਭਜਾਉਂਦੇ ਵੇ। ਮੈਂ ਸਿੱਧਾ ਬੋਲਦਾ ਵਾਂ। ਕੋਈ ਰੈਲੀ ਕਰਕੇ ਤੇ ਦਿਖਾਈ ਉੱਥੇ ਪਿੰਡਾਂ ਦੇ ਵਿੱਚ ਜਾ ਕੇ। ਹੰਸਰਾਜ ਜਾਂਦਾ ਵੇ ਨਾ ਤੇ ਕਾਲੇ ਝੰਡੇ ਤੇ ਲੋਕ ਡਾਂਗਾਂ ਲੈ ਕੇ ਤਿਆਰ ਖੜੇ ਹੁੰਦੇ।
ਹੰਸਰਾਜ ਹੰਸ ਕਹਿੰਦਾ ਮੈਂ ਤੁਹਾਡਾ ਭਰਾ ਵਾਂ ਸਾਰਾ, ਮੈਨੂੰ ਵੋਟ।
ਉਹ ਸਾਰੇ ਤੇ ਸਾਡੇ ਭਰਾ ਹੀ ਏ, ਇਹ ਸਾਡੇ ਭਰਾ ਹੀ ਨਹੀਂ ਚੰਗੇ। ਪਰ ਮੋਦੀ ਮੈਨੂੰ ਇੱਕ ਗੱਲ ਦੱਸ ਦੇਵੇ, ਇਹ ਜਦੋਂ 5 ਸਾਲਾਂ ਚ ਆਇਆ ਸੀ, ਮੈਨੂੰ ਚਾਰ ਕੰਮ ਗਿਣਾ ਕੇ ਦਿਖਾ ਦੇ ਕਿ ਕਿਹੜੇ ਕਿਹੜੇ ਮੈਂ ਚੰਗੇ ਕੀਤੇ ਵੇ।
ਜੀ। ਜੀ।
ਲਾਲ ਕਿਲ੍ਹਾ ਸਾਡਾ, ਲਾਲ ਕਿਲ੍ਹਾ ਸਾਡਾ ਕਿਰਾਏ ਤੇ ਹੀ ਲੈ ਕੇ ਉਹਦਾ ਪ੍ਰੋਗਰਾਮ ਕਰਾਉਂਦੇ ਆ। ਕੀ ਗੱਲ, ਇੰਨੇ ਚਿਰਾਂ ਦੇ ਉਹ ਬੇਵਕੂਫ ਸੀ ਜਿਹਨਾਂ ਨੇ ਚਲਾਇਆ ਦਾ ਸੀ? ਪਰ ਮੋਦੀ ਮੈਨੂੰ ਇੱਕ ਗੱਲ ਦੱਸ ਦੇਵੇ, ਇਹ ਜਦੋਂ 5 ਸਾਲਾਂ ਚ ਆਇਆ ਸੀ, ਮੈਨੂੰ ਚਾਰ ਕੰਮ ਗਿਣਾ ਕੇ ਦਿਖਾ ਦੇ ਕਿ ਕਿਹੜੇ ਕਿਹੜੇ ਮੈਂ ਚੰਗੇ ਕੀਤੇ ਵੇ।
ਜੀ। ਜੀ।
ਜਦੋਂ ਸਿਲੰਡਰ ਸਾਡਾ 400 ਰੁਪਏ ਦਾ ਸੀ, ਕੋਈ 1200 ਦਾ ਵਿਕ ਗਿਆ।
ਜੀ। ਜੀ।
ਕਿਸੇ ਨੇ ਵਿਰੋਧ ਕੀਤਾ?
ਜੀ।
ਕਹਿੰਦੇ ਜੀ ਮੋਦੀ ਬਹੁਤ ਚੰਗਾ ਵੇ। ਕਿਸ ਗੱਲੋਂ ਚੰਗਾ, ਮੈਨੂੰ ਇਹ ਦੱਸਣ।
ਜੀ।
ਲੋਕਾਂ ਨੇ, ਗਰੀਬਾਂ ਦੇ ਬੱਚੇ 12ਵੀਂ 12ਵੀਂ ਪੜ੍ਹ ਜਾਂਦੇ ਸੀ ਜਾਂ ਬੀਏ ਕਰ ਜਾਂਦਾ ਸੀ, ਕਿਸੇ ਬੱਚੇ ਨੂੰ ਇਹ ਹੁੰਦਾ ਸੀ ਕਿ ਮੈਨੂੰ ਨੌਕਰੀ ਮਿਲ ਜਾਏਗੀ। ਹੈਂ, ਸਾਡੇ ਬੱਚਿਆਂ ਨੂੰ ਉਹ ਨੌਕਰੀ ਤਾਂ ਬਿਲਕੁਲ ਸਾਫ਼ ਕਰ ਦਿੱਤੀ। ਕੋਈ ਮਿਲਣ ਦੀ ਆਸ ਹੈ ਕਿਸੇ ਨੂੰ?
ਜੀ।
ਤੁਸੀਂ ਜਿਹੜਾ ਬੈਂਕ ਹੈ ਸਾਡੇ, ਰੇਲਵੇ ਵੇ, ਸਾਡੇ 70 ਸਾਲਾਂ ਤੋਂ ਸਾਡੇ ਜਿਹੜੇ ਬਜ਼ੁਰਗ ਚਲਾਉਂਦੇ ਪਏ ਸੀ, ਉਹ ਬੇਵਕੂਫ ਸੀ? ਇੱਕ ਉਹ 10 ਸਾਲਾਂ 'ਚ ਨਹੀਂ ਚੱਲੇ, 10 ਸਾਲਾਂ 'ਚ ਇਹਨੇ ਪ੍ਰਾਈਵੇਟ ਕਰ ਦਿੱਤੇ। ਕੀ ਲੋੜ ਪਈ ਸੀ ਇਹਨੂੰ ਪ੍ਰਾਈਵੇਟ ਕਰਨ ਦੀ? ਕਿ ਜੇ ਨਹੀਂ ਚਲਾ ਸਕਦਾ ਤਾਂ ਉਹਨੂੰ ਛੱਡ ਦਿੰਦਾ, ਹੱਥ ਖੜੇ ਕਰ ਦਿੰਦਾ। ਲਾਲ ਕਿਲ੍ਹਾ ਸਾਡਾ, ਲਾਲ ਕਿਲ੍ਹਾ ਸਾਡਾ ਕਿਰਾਏ ਤੇ ਹੀ ਲੈ ਕੇ ਉਹਦਾ ਪ੍ਰੋਗਰਾਮ ਕਰਾਉਂਦੇ ਆ। ਕੀ ਗੱਲ, ਇੰਨੇ ਚਿਰਾਂ ਦੇ ਉਹ ਬੇਵਕੂਫ ਸੀ ਜਿਹਨਾਂ ਨੇ ਚਲਾਇਆ ਦਾ ਸੀ? ਤੁਹਾਨੂੰ ਪਤਾ ਵੇ ਇਹਨੂੰ ਤਾਂ ਤੁਸੀਂ ਤਾਂ ਕਹਿਣਾ ਵੇ।
ਮੈਂ ਕਹਿੰਦਾ ਜਿਹਨੂੰ ਪਤਾ ਉਹ।
ਔਰ ਪਤਾ ਵੇ, ਪਤਾ ਨਹੀਂ, ਤੁਸੀਂ ਝੋਲੀ ਚੁੱਕੋ। ਮੈਂ ਕਹਿੰਦਾ ਤੁਸੀਂ ਝੋਲੀ ਚੁੱਕੋ। ਜਿਹੜੇ ਕਹਿੰਦੇ ਉੱਪਰ ਦੀ ਸਰਕਾਰ ਵੀ ਆਏ ਤੇ ਥੱਲੇ ਵੀ ਆਏ, ਥੱਲੇ ਕਿੱਦਾਂ ਆਏਗੀ?
BJP ਕਹਿੰਦੀ ਹੈ ਕਿ ਇਸ ਵਾਰ 400 ਪਾਰ।
ਉਹ ਘੰਟਾ ਪਾਰ ਹੋਣਾ ਉਹਦਾ। ਜਿੱਦਾਂ ਦੇ ਬੇਈਮਾਨ ਬੰਦੇ ਵੇ। ਮੋਦੀ ਨੇ ਮੈਨੂੰ ਇਹ ਦੱਸੇ, ਇੰਨਾ ਲੋਕਾਂ ਦੇ ਈਡੀ ਲਾ ਦਿੰਦਾ, ਕਿਸੇ ਕੋ ਸੀਬੀਆਈ ਲਾ ਦਿੰਦਾ, ਉਹਨਾਂ ਦੇ ਮਗਰ ਤੁਰ ਜਾਂਦੇ ਵੇ। ਹੈਂ, ਉਹਨਾਂ ਨੂੰ ਆਪਣੇ ਚ ਜਦੋਂ ਵਾੜ ਲੈਂਦਾ, ਉਹ ਦੁੱਧ ਨਾਲ ਧੋ ਕੱਢਦੇ ਵੇ।
ਕੀ ਗੱਲ, ਉਹ ਦੁੱਧ ਨਾ ਧੋ ਕੇ ਦੇਵੇ? ਕੀ ਗੱਲ, ਉਹ ਪਹਿਲਾਂ ਬੇਈਮਾਨ ਹੁੰਦੇ ਵੇ, ਪਹਿਲਾਂ ਬੇਈਮਾਨ ਹੁੰਦੇ, ਸਭ ਕੁਝ ਹੁੰਦੇ ਵੇ। ਜਦੋਂ ਇਹਨਾਂ ਦੇ ਵਿੱਚ ਜਾਂਦੇ ਵੇ, ਉਹ ਦੁੱਧ ਨਾ ਧੋ ਕੇ ਦੇਵੇ। ਕਹਿੰਦੇ ਜੀ ਇਮਾਨਦਾਰ ਬੰਦਾ ਆ ਗਿਆ। ਪਤਾ ਨਹੀਂ ਕਿੱਦਾਂ ਦੇ ਬੇਸ਼ਰਮ ਬੰਦੇ ਵੇ ਕਿ ਜਾਂ ਪ੍ਰਧਾਨ ਮੰਤਰੀ ਵੀ ਬੇਸ਼ਰਮ ਹੈ ਕਿ ਜਿਹੜਾ ਉਹਨਾਂ ਨੂੰ ਲੈ ਲੈਂਦਾ।
ਪੰਜਾਬ ਦੇ ਵੜਨ ਦਿੰਦੇ ਉਹਨੂੰ।
ਪੰਜਾਬ 'ਚ ਕੋਈ ਵੜਨ ਨਹੀਂ ਦਿੰਦਾ ਉਹਨਾਂ ਨੂੰ, ਜੁੱਤੀਆਂ ਮਾਰ ਕੇ ਭਜਾਉਂਦੇ ਵੇ। ਮੈਂ ਸਿੱਧਾ ਬੋਲਦਾ ਵਾਂ। ਕੋਈ ਰੈਲੀ ਕਰਕੇ ਤੇ ਦਿਖਾਈ ਉੱਥੇ ਪਿੰਡਾਂ ਦੇ ਵਿੱਚ ਜਾ ਕੇ। ਹੰਸਰਾਜ ਜਾਂਦਾ ਵੇ ਨਾ ਤੇ ਕਾਲੇ ਝੰਡੇ ਤੇ ਲੋਕ ਡਾਂਗਾ ਲੈ ਕੇ ਤਿਆਰ ਖੜੇ ਹੁੰਦੇ।
ਹੰਸਰਾਜ ਹੰਸ ਕਹਿੰਦਾ ਮੈਂ ਤੁਹਾਡਾ ਭਰਾ ਵਾਂ ਸਾਰਾ, ਮੈਨੂੰ ਵੋਟ।
ਉਹ ਸਾਰੇ ਤੇ ਸਾਡੇ ਭਰਾ ਹੀ ਏ, ਇਹ ਸਾਡੇ ਭਰਾ ਹੀ ਨਹੀਂ ਚੰਗੇ। ਜਿੱਧਰੋਂ ਖਾਣ ਨੂੰ ਮਿਲਿਆ ਉਧਰ ਤੁਰ ਗਏ, ਜਿੱਧਰੋਂ ਖਾਣ ਨੂੰ ਮਿਲਿਆ ਉਧਰ ਤੁਰ ਗਏ। ਅਰੇ ਆਹ ਉਹ ਤੋਂ ਤੁਸੀਂ ਰਿੰਕੂ ਏ, ਰਿੰਕੂ ਉੱਥੋਂ ਦੇ ਇੱਥੋਂ ਆਮ ਪਾਰਟੀ ਕੋ ਜਿੱਤ ਗਏ। ਕੀ ਹੋਇਆ ਇਹਨੂੰ? ਇਹ ਕੀ ਬਿਮਾਰੀ ਪਈ ਗਈ? ਰਾਤੋਂ ਰਾਤ ਉਹਨਾਂ ਚ ਵੜ ਗਿਆ ਜਾ ਕੇ। ਇਹ ਸਿਰਫ ਮਤਲਬ ਪ੍ਰੈਸ ਲੋਕ ਏ, ਪੈਸੇ ਵਾਸਤੇ ਕਰਦੇ ਵੀ ਸਾਨੂੰ ਪੈਸਾ ਚਾਹੀਦਾ ਔਰ ਕੁਝ ਨਹੀਂ ਚਾਹੀਦਾ।
ਕਰੋੜਾਂ ਰੁਪਈਏ ਲੈ ਲੈਂਦੇ, ਕਈ ਕਰੋੜ।
ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਇਹਨਾਂ ਦਾ ਆਪਣਾ ਆਪਣਾ ਕਾਰੋਬਾਰ ਚੱਲਣੇ ਚਾਹੀਦੇ ਵੇ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ, ਕੰਮ ਕੀਤਾ ਉਹਨਾਂ ਨੇ?
ਮੈਂ ਕਿਹਾ ਖੱਡੇ ਤੋਂ ਬੱਸ ਸਟੈਂਡ ਤੋਂ ਰੋਡ ਤੋਂ ਚੱਲ ਪਓ, ਬੱਸ ਸਟੈਂਡ ਤੋਂ ਹਾਂ ਚੱਲ ਪਓ, ਤੁਹਾਨੂੰ ਪਤਾ ਲੱਗ ਜਾਏਗਾ ਕਿੰਨੇ ਕੁ ਕੰਮ ਹੋਏ ਦੇ ਵੇ।
ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਪੰਜਾਬ 'ਚ?
ਕੁਛ ਨਹੀਂ ਹੋਇਆ, ਇਹ ਸਿਰਫ ਗੋਂਗਲੂਆਂ ਦੀ ਮਿੱਟੀ ਝਾੜਨ ਵਾਲੀ ਗੱਲ ਏ।